ਹੈ ਜੀ ਸ਼੍ਰੀ ਅਗਲਤਖ ਸਾਹਿਬ ਦੇ ਆਦੇਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਗਵਾਈ ਕਰਨ ਦਾ ਨਾਇਤ ਅਧਿਕਾਰ ਕੋਆ ਚੁੱਕੀ ਹੈ ਉਸ ਆਦੇਸ਼ ਦੀ ਪਾਲਣਾ ਲਈ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ ਔਰ ਉਸ ਪੰਜ ਮੈਂਬਰੀ ਕਮੇਟੀ ਨੇ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਸਾਰੇ ਹਲਕਿਆਂ ਦੇ ਡੈਲੀਗੇਟਾਂ ਦੀ ਚੋਣ ਜਿਹੜੀ ਕੀਤੀ ਹੈ ਭਰਤੀ ਅਨੁਸਾਰ 25 ਕਾਪੀਆ ਮਗਰ ਇੱਕ ਜ਼ਿਲ੍ਹੇ ਦਾ ਡੈਲੀਗੇਟ ਔਰ ਹਰ ਹਲਕੇ ਤੋਂ 4 ਸੀਟ ਦੇ ਡੈਲੀਗੇਟ ਬਣੇ ਉਹ ਚੁਣੇ ਗਏ ਨੇ ਸੋ ਪ੍ਰਕਿਰਿਆ ਸਮਾਣਾ ਹਲਕੇ 'ਚ ਵੀ ਸਦਾਸਤ ਜੀ ਸਿੰਘ ਦੀ ਰਖੜਾ ਸਾਹਿਬ ਦੀ ਰਵਾਇਤ ਮੁਕੰਮਲ ਹੋਈ ਹੈ। ਔਰ ਬਹੁਤ ਵੱਡੀ ਭਰਤੀ ਹਲਕੇ ਚ ਹੋਈ ਹੈ। ਮੈਂ ਉਹਨਾਂ ਨੂੰ ਵਧਾਈ ਵੀ ਦਿੰਨਾ। ਸਾਰੇ ਡੈਲੀਗੇਟ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਰਬਸੰਮਤੀ ਨਾਲ ਸਾਰੀ ਪ੍ਰਕਿਰਿਆ ਮੁਕੰਮਲ ਕੀਤੀ। ਪਰ ਜਿਵੇਂ ਇੱਥੇ ਆਪਾਂ ਮੀਟਿੰਗ ਦੇ ਵਿੱਚ ਇੱਕ ਗੱਲ ਉੱਠੀ ਆ ਕਿ ਤੱਕੜੀ ਚੋਣ ਚਣ ਲਿਆ ਜਾਵੇ। ਇਸ ਤੇ ਕਿੰਨਾ ਕੁ ਖਿਆਲ ਕਰੇ। ਦੇਖੋ ਗੱਲ ਇਹ ਹੈ ਵੱਖ-ਵੱਖ ਸਮਿਆਂ ਤੇ ਕਾਲੀ ਦਲ ਚ ਵਖਰੇਵੇਂ ਖੜੇ ਹੁੰਦੇ ਰਹੇ ਨੇ। ਪਰ ਤੱਕੜੀ ਜਾਂ ਪਾਰਟੀ ਉਹਨਾਂ ਉਹਨਾਂ ਹੱਥਾਂ ਚ ਹੀ ਰਹੀ ਹੈ ਜਿਨ੍ਹਾਂ ਨੂੰ ਪੰਥ ਔਰ ਸੰਗਤ ਨੇ ਪ੍ਰਵਾਨ ਕੀਤਾ। ਸੋ ਇਸ ਕਰਕੇ ਉਹ ਤਾਂ ਇੱਕੋ ਆਪਣੇ ਤਰੀਕੇ ਨਾਲ ਕਾਬਜ ਹੋਏ ਬੈਠੇ ਨੇ ਪਰੰਤੂ ਉਹਨਾਂ ਨੂੰ ਸੰਗਤ ਔਰ ਪੰਜਾਬ ਔਰ ਪੰਥ ਦੀ ਪਰਵਾਹ ਨਹੀਂ ਹੈ ਇਸ ਕਰਕੇ ਤਕੜੀ ਨਿਸ਼ਾਨ ਦੀ ਗੱਲ ਹੈ ਚਾਹੇ ਕੋਈ ਹੋਰ ਚੀਜ਼ਾਂ ਦੀ ਗੱਲ ਹੋ ਉਹ ਸਾਰੀਆਂ ਜਿੱਥੇ ਪੰਥ ਹੋ ਗਿਆ ਉਧਰ ਆਪੇ ਆ ਜਾਣਗੀਆਂ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨਾਂ ਵੀ ਆਉਣਗੀਆਂ ਉਹਦੇ ਵਿੱਚ ਕਿੰਨੀ ਕੀ ਤਿਆਰੀ ਹੈ ਤੁਹਾਡੇ ਬਲਾਵੇ ਅਸੀਂ ਹੁਣ ਆਪਦਾ ਸੈਟਅਪ ਬਣਾਵਾਂਗੇ ਜੀ 11 ਅਗਸਤ ਨੂੰ ਪ੍ਰਧਾਨ ਦੀ ਚੋਣ ਕਰਾਂਗੇ ਬਾਕੀ ਉਹਦੇ ਤਰ੍ਹਾਂ ਦੀ ਚੋਣ ਕਰਾਂਗੇ ਉਸ ਤੋਂ ਬਾਅਦ ਇਹ ਪ੍ਰਕਿਰਿਆ ਜਿਹੜੀ ਸਾਰੀ ਅਸੀਂ ਉਹ ਜਿਹੜੀ ਫਿਰ ਲੀਡਰਸ਼ਿਪ طے ਹੋਊਗੀ ਉਹ ਆਉਣ ਵਾਲੇ ਫੈਸਲੇ ਦੋ ਮੈਂਬਰਾਂ ਦੇ ਐਸਪੀਫ ਦੀ ਗਲਤੀ ਕੀ ਕੀਤੀ ਆ ਵੀ ਕਿਉਂ ਤੇ ਕਿਹੜੇ ਕਾਰਨ ਕੀ ਰਿਹਾ ਦਿਸੇ ਕਾਰਨ ਉਹਨਾਂ ਨੂੰ ਪੁੱਛਿਓ ਪਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਲੰਘਣਾ ਕੀਤੀ ਆ ਮੈਂ ਸਮਝਦਾ ਇਹ ਬਹੁਤ ਹੀ ਮੰਦਭਗ ਹੈ ਕਿ ਮੌਜੂਦਾ ਪ੍ਰਧਾਨ ਔਰ ਸਾਬਕਾ ਪ੍ਰਧਾਨ ਐਸਪੀਸੀ ਤੇ ਉਸ ਚੀਜ਼ ਤੋਂ ਮੁਨਕਰ ਹੋ ਜਾਣ ਤਾਂ ਮੈਂ ਸਮਝਦੇ ਦੂੰ ਮੰਦਭਗੀ ਗੱਲ ਕੋਈ ਹੋਣੀ ਸਰ